ਕਰਨਾ ਤਾਂ ਇਹ ਪੈ ਗਿਆ, ਸਾਡੀਆਂ ਆਨੰਦਪੁਰ ਦੀ ਮਾਈਨਿੰਗ ਦੀ ਆੜ 'ਚ ਹੀ ਨਹੀਂ ਸਾਡੀਆਂ ਜ਼ਮੀਨਾਂ ਖਾ ਲਈਆਂ। ਔਰ ਜਦ ਅਸੀਂ ਖੇਤੀ ਆ ਕੇ ਆਪਣੇ ਖੇਤ ਦੇਖਿਆ ਕਿ ਇਹਦੇ ਨਹੀਂ ਨਹੀਂ ਚਾਲੀ ਚਾਲੀ ਫੁੱਟ ਡੂੰਘੇ ਟੋਏ ਪਾਤੇ ਜੀ। ਆੜ ਅਨੰਦਪੁਰ ਸਾਹਿਬ ਦੀ ਹੈ, ਮਾਈਨਿੰਗ ਅਨੰਦਪੁਰ ਸਾਹਿਬ 'ਚ ਵੱਜ ਰਹੀ, ਹੋਰ ਇਹ ਚੱਕ ਹੋ ਰਹੇ ਸਾਡੇ ਖੇਤ। ਅਸੀਂ ਸਾਨੂੰ ਹੁਣ ਅਸੀਂ ਤਾਂ ਹੁਣ ਇੱਥੇ ਜੇ ਨਾ ਹੀ ਸਾਡਾ ਪੁਲ ਪੱਟਿਆ ਤਾਂ ਅਸੀਂ ਤਾਂ ਇੱਥੇ ਹੀ ਮਰ ਕੇ ਸ਼ਹੀਦੀ ਦੇਵਾਂਗੇ। ਅਸੀਂ ਨਹੀਂ ਜਾਂਦੇ, ਇੱਥੇ ਤੰਬੂ ਲਾ ਕੇ ਬੈਠਾਂਗੇ ਰਾਤ ਨੂੰ, ਦੇਖ ਲੈ ਕੌਣ ਮਾਰਦਾ, ਮਰ ਜਾਵਾਂਗੇ, ਕੋਈ ਗੱਲ ਨਹੀਂ, ਆਪਣੀ ਜ਼ਮੀਨ 'ਤੇ ਸਾਡੇ ਜ਼ਮੀਨਾਂ ਨੇ, ਅਸੀਂ ਤਾਂ ਕੀ ਕਰਾਂਗੇ।
ਤੇ ਪਿੰਡ ਵਾਸੀ ਨਾਲ ਨੇ?
ਆ ਪਿੰਡ ਵਾਸੀ ਤੇ ਆਪਾਂ ਚਾਰ ਪਿੰਡਾਂ ਦੇ ਬੰਦੇ ਆ ਜੀ, ਭੈਣੀ ਦੇ, ਅਮ, ਗੋਬਿੰਦਪੁਰ ਬੇਲੇ ਦੇ, ਅਮਰ ਬੇਲੇ ਦੇ, ਥਾਣੇ ਦੇ, ਸਾਰੇ ਬੰਦੇ ਨਾਲ ਹੈ ਜੀ। ਹਾਂਜੀ।
ਵਿਧਾਇਕ ਸਾਹਿਬ ਤੋਂ ਕਿਹੋ ਜਿਹਾ ਵਿਸ਼ਵਾਸ ਹੈ ਵੀ ਉਹ ਕਹਿੰਦੇ ਸਖਤ ਕਾਰਵਾਈ ਕਰੋ?
ਵਿਧਾਇਕ ਸਾਹਿਬ ਤਾਂ ਕਹਿੰਦੇ ਤੁਸੀਂ ਜੋ ਗੈਰ ਕਾਨੂੰਨੀ ਕੰਮ ਹੋ ਰਿਹਾ ਉਹਨੂੰ ਬੰਦ ਕਰਾਓ। ਹਾਂ, ਕੋਈ ਲਿਹਾਜ਼ ਨਹੀਂ।
ਵਿਧਾਇਕ ਸਾਹਿਬ ਵੀ ਆਪਣੇ ਹਲਕੇ 'ਚ ਨਹੀਂ ਹੈ।
ਹਾਂ, ਇਹ ਅਨੰਦਪੁਰ ਸਾਹਿਬ ਦੇ ਹਲਕੇ ਦੀ ਆੜ 'ਚ ਹੋਰ ਨੁਕਸਾਨ ਸਾਡਾ ਕਰ ਰਹੇ।
ਰੋਪੜ ਦਾ।
ਹਾਂ, ਨੁ- ਨੁਕਸਾਨ ਕਰ ਰਹੇ ਉੱਪਰ ਦਾ ਨੋ। ਸਾਡੇ ਜਿਹੜੇ ਕਈ ਸਾਡੇ ਧਰਮ ਚੌਧਰੀ ਹੈ, ਲੜੂ ਫਿਰਦੇ ਚੌਧਰੀ ਬਣੀ, ਉਹ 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 ਸਾਡੇ MLA ਬਦਨਾਮ ਕਰ ਰਹੇ।
ਅੱਜ ਜਿਹੜਾ ਅਮਰਪੁਰ ਬੇਲਾ ਨਿਵਾਸੀ ਔਰ ਜਿਹੜਾ ਗੋਬਿੰਦਪੁਰ ਬੇਲਾ ਨਿਵਾਸੀ ਹੈ, ਇਹ ਜਿਹੜਾ ਨਜਾਇਜ਼ ਮਾਈਨਿੰਗ ਦੀ ਜਿਹੜੇ ਭੇਟ ਇਹਨਾਂ ਦਾ ਕੁਝ ਜਿਹੜਾ ਹਿੱਸਾ ਚੜਿਆ ਹੈ, ਇਹਦੇ ਸੰਬੰਧ ਦੇ ਵਿੱਚ ਸਾਨੂੰ ਸ਼ਿਕਾ- ਸ਼ਿਕਾਇਤਾਂ ਮਿਲੀਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਆ। ਸੋ ਇੱਥੇ ਆ ਕੇ ਜਿਹੜਾ ਆਪਾਂ ਦੇਖਿਆ ਕਿ ਅਹ, ਇੱਕ ਦੋ ਦਿਨਾਂ ਚੋਂ ਇੱਕ ਸਾਡੇ ਇਲਾਕੇ ਦਾ ਵੱਡਾ ਸਮਾਜ ਸੇਵੀ ਆਪਣੇ ਆਪ ਨੂੰ ਬਣਿਆ ਫਿਰਦਾ, ਉਹ ਕੁਝ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ ਕਿ ਰੋਪੜ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਸਰਕਾਰ ਦੀ ਸ਼ਹਿ ਤੇ ਹੋ ਰਹੀ ਹੈ। ਪਰ ਜਦ ਮੌਕੇ ਤੇ ਆ ਕੇ ਅਸੀਂ ਇੱਥੇ ਆ ਕੇ ਤਫਤੀਸ਼ ਕੀਤੀ, ਮੌਕੇ ਤੇ ਮਾਈਨਿੰਗ ਵਿਭਾਗ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ, ਤਾਂ ਜਿਹੜੀ ਇਹ ਮਾਈਨਿੰਗ ਹੈ ਇਹ ਸਾਡੇ ਰੋਪੜ ਹਲਕੇ ਨਾਲ ਸੰਬੰਧਿਤ ਨਹੀਂ ਹੈ, ਇਹ ਅ, ਅਨੰਦਪੁਰ ਸਾਹਿਬ ਨਾਲ ਸੰਬੰਧਿਤ ਏਰੀਆ ਹੈ ਸਾਰਾ ਹੀ ਟੋਟਲੀ। ਪਰ ਫਿਰ ਵੀ ਜਿਹੜਾ ਸਾਡੇ ਨਾਲ ਲੱਗਦੇ ਜਿਹੜੇ ਅਮਰਪੁਰ ਬੇਲਾ, ਜਿਹੜਾ ਗੋਬਿੰਦਪੁਰ ਵਾਸ ਹੈ, ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਪਿੰਡ ਦਾ ਨੁਕਸਾਨ ਹੋ ਸਕਦਾ। ਅਸੀਂ ਇਹ ਪਿੰਡ ਦੇ ਨਾਲ ਖੜੇ ਖੜੇ ਆ, ਇਹ ਲੋਕ ਸਾਡੇ ਨਾਲ ਇੱਥੇ ਪਹੁੰਚੇ ਆ। ਸੋ ਇਸ ਸੰਬੰਧ ਦੇ ਵਿੱਚ ਜਿਹੜਾ ਆਰਜੀ ਪੁਲ ਪਾ ਕੇ ਇਸ ਪਿੰਡ ਦੀ ਸਾਈਡ ਨੂੰ ਜਿਹੜੀ ਅ, ਸੰਨ ਲਾਈ ਜਾ ਰਹੀ ਸੀ, ਉਹਨੂੰ ਆਪਾਂ ਅ, ਅੱਜ ਹੀ ਜਿਹੜਾ ਜਿਹੜਾ ਪੁਲ ਆਰਜੀ ਬਣਾਇਆ, ਇਹਨੂੰ ਮੌਕੇ ਤੇ ਚੁਕਵਾ ਕੇ ਤਾਂ ਹੀ ਅਸੀਂ ਇੱਥੋਂ ਜਾਣਾ ਹੈ। ਤਾਂ ਜਿਹੜੇ ਅ, ਸਮਾਜ ਸੇਵੀ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਬੜਾ ਸੁੱਖ ਮਾਣਿਆ ਤੁਸੀਂ, ਇਹ ਇਹ ਜਿਹੜੀ ਤੁਹਾਡੇ ਹੀ ਭੇਟ ਕੀਤੀ ਵੀ ਜਿਹੜੀ ਹੈ ਇਹ ਦੁਰਦਸ਼ਾ ਲੋਕ ਸਾਡੇ ਭੋਗ ਰਹੇ ਆ, ਅਸੀਂ ਵੀ ਭੋਗ ਰਹੇ ਆ। ਅ, ਤੁਸੀਂ ਨਾ ਉਸ ਸਰਕਾਰਾਂ 'ਚ ਨਾ ਤੁਸੀਂ ਅੱਜ ਵੀ ਸਿਰਫ ਆਪਣੀਆਂ ਰੋਟੀਆਂ ਸੇਕਣ ਦਾ ਹੀ ਕੰਮ ਕਰਦੇ ਆ। ਤੁਸੀਂ ਅ, ਜਿਹੜਾ ਰਿਐਲਿਟੀ ਹੈ, ਜਿਹੜੀ ਸੱਚਾਈ ਹੈ, ਉਹ ਲੋਕਾਂ ਸਾਹਮਣੇ ਲਿਆਇਆ ਕਰੋ। ਐਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਅ, ਬਿਲਕੁਲ ਜੋ ਉਹ ਤੁਹਾਡੀ ਸੋੜੀ ਸੋਚ ਹੈ, ਅ, ਉਹ ਬਿਲਕੁਲ ਹੋਣਾ ਨਹੀਂ ਚਾਹੀਦਾ। ਤੁਸੀਂ ਜਿਹੜੇ ਚੰਗੀ ਜਿਹੜੀ ਰਾਜਨੀਤੀ ਕਰੋ, ਉਹ ਲੋਕਾਂ ਨੂੰ ਵੀ ਪਸੰਦ ਆਉਂਦੀ ਹੈ, ਜਾਂ ਇੱਦਾਂ ਦੀ ਘਟੀਆ ਰਾਜਨੀਤੀ ਲੋ- ਲੋਕ ਪਸੰਦ ਨਹੀਂ ਕਰਦੇ ਹੈਗੇ।
ਕਾਰਵਾਈ ਦੇ ਲਈ?
ਬਿਲਕੁਲ ਜੀ, MLA ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਇੱਥੇ ਪਹੁੰਚੇ ਆ। ਉਹਨਾਂ- ਅ, ਅਸੀਂ ਅੱਜ MLA ਦਿਨੇਸ਼ ਚੱਢਾ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਇੱਥੇ ਪਹੁੰਚੇ ਆ। ਸੋ ਅਸੀਂ ਜਿਹੜੇ ਇਹ ਇੱਥੇ ਨਜਾਇਜ਼ ਮਾਈਨਿੰਗ ਚੱਲਦੀ ਆ, ਇਹਦਾ ਬਿਲਕੁਲ ਅਸੀਂ ਜਿਹੜਾ ਕੰਮ ਰੋਕਣ ਵਾਸਤੇ ਆਏ ਆ। ਅ, ਰੋਪੜ ਹਲਕੇ ਨਾਲ ਸੰਬੰਧਿਤ ਏਰੀਏ 'ਚ ਨਾ ਪਹਿਲਾਂ MLA ਸਾਹਿਬ ਨੇ ਮਾਈਨਿੰਗ ਹੋਣ ਦਿੱਤੀ, ਅੱਜ ਵੀ ਅਸੀਂ ਪਹਿਰਾ ਦਿੱਤਾ ਦੇਵਾਂਗੇ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ। ਜਦੋਂ ਵੀ ਕਦੇ ਗੈਰ ਕਾਨੂੰਨੀ ਮਾਈਨਿੰਗ ਦੇ ਜਿਹੜੇ ਗੁੰਡੇ ਆ, ਉਹਨੀ ਕੋਸ਼ਿਸ਼ ਕੀਤੀ ਹੈ, ਆਪਾਂ ਉਹਨਾਂ ਦੇ ਮੂਹਰੇ ਜਿਹੜਾ ਹਿੱਕ ਡਾਹ ਕੇ ਖੜੇ ਆ। MLA ਸਾਹਿਬ ਦਿਨ ਰਾਤ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰਦੇ ਰਹਿਣਗੇ।
ਰੋਪੜ ਹਲਕੇ 'ਚ ਬਿਲਕੁਲ ਮਾਈਨਿੰਗ ਨਹੀਂ ਹੈ ਇਹ?
ਨਹੀਂ, ਬਿਲਕੁਲ ਨਹੀਂ ਜੀ। ਤੁਸੀਂ ਇੱਥੇ ਮੌਕੇ ਤੇ ਪ੍ਰਸ਼ਾਸਨ ਖੜਾ, ਤੁਸੀਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਆ। ਪ੍ਰਸ਼ਾਸਨ ਨੇ ਰੈਵਨਿਊ ਡਿਪਾਰਟਮੈਂਟ ਤੋਂ ਜਿਹੜੀ ਤੁਹਾਨੂੰ ਰਿਪੋਰਟ ਲੈ ਕੇ ਦੇ ਦੇਣੀ ਹੈ। ਇਹ ਅੱਜ ਹੀ ਜਿਹੜੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੋਈ ਹੈ, ਉਹ ਤੇ ਪਰਚਾ ਵੀ ਅੱਜ ਹੀ ਹੋਊਗਾ। ਉਹ ਜਿਹੜਾ ਨਜਾਇਜ਼ ਮਾਈਨਿੰਗ ਵਾਸਤੇ ਆਰਜੀ ਪੁਲ ਬਣਾਇਆ, ਇਹ ਵੀ ਹੁਣ ਆਈ ਤੁਹਾਨੂੰ ਘੰਟੇ ਦੇ ਵਿੱਚ ਹੀ ਜਿਹੜਾ ਚੱਕ ਕੇ ਜਿਹੜੀ ਆਪਣੇ ਲੋਕਾਂ ਨੂੰ ਜਿਹੜੀ ਰਾਹਤ ਦੇਵਾਂਗੇ।
ਦੇਖੋ ਜੀ, ਅਸੀਂ ਤਾਂ ਪਹਿਲਾਂ ਤੇ ਪਹਿਰੇ ਦਿੰਦੇ ਆਏ ਆ, ਸਾਡੇ ਨਸੀਬਾਂ 'ਚ ਲਿਖੇ ਪਏ ਆ ਤੇ ਪਹਿਰੇ ਦੇ ਲਓਗੇ ਤੁਸੀਂ ਜਾਨ ਬਚਾ ਲਓਗੇ, ਨਹੀਂ ਤਾਂ ਤੁਹਾਡੀ ਜਾਨ ਫਿਰ ਖਤਰੇ 'ਚ ਹੀ ਹੈ। ਆਹ ਮਾਈਨਿੰਗ ਮਾਫੀਏ ਨੇ ਦੇਖੋ ਆ ਸ਼ਰੇਆਮ ਇੱਕ ਪੁਲ ਬਣਾ ਕੇ ਕਿੱਡੇ ਕਿੱਡੇ ਡੂੰਘੇ ਖੱਡੇ ਪੱਟ ਕੇ, ਪੱਕੀਆਂ ਜ਼ਮੀਨਾਂ ਪੱਟ ਕੇ ਜਿਹੜਾ ਪਾਣੀ ਹੈ ਸਤਲੁਜ ਦਾ ਰੁੱਖ ਬਦਲ ਰਹੇ। ਉਹ ਰੁੱਖ ਬਦਲਣ ਨਾਲ ਕਿਆ ਹੋਣਾ ਹੈ ਵੀ ਸਾਡੇ ਪਿੰਡ ਗੋਬਿੰਦਪੁਰ ਬੇਲਾ, ਮਬਾ ਮਕਾਰੀ, ਮੋਠਾਂ ਪਰ, ਰੌਲੀ ਜਿਹੜੀ ਖੇੜੀ, ਬਸੀ ਭਟੋਲੀ ਤੱਕ ਸਾਰੇ ਪਿੰਡ ਆ ਜਿਹੜੇ ਉਹ ਪਾਣੀ ਦੀ ਲਪੇਟ ਵਿੱਚ, ਜਿਵੇਂ ਕਿ ਅੰਮ੍ਰਿਤਸਰ ਦਾ ਹਾਲ ਹੋਇਆ ਤਾਂ ਉਹ ਆਉਣ ਵਾਲੇ ਸਮੇਂ 'ਚ ਸਾਡਾ ਵੀ ਹੋ ਸਕਦਾ। ਇਸ ਕਰਕੇ ਅਸੀਂ ਅੱਜ ਪੱਕਾ ਮੋਰਚਾ ਲਾ ਕੇ ਬੈਠੇ ਹਾਂ ਇੱਥੇ ਤੇ ਇਹ ਅੱਜ ਪੁਲ ਅਸੀਂ ਜਿਹੜਾ ਪੱਟ ਕੇ ਜਾਣਾ। ਹੋਰ ਆਪਣੇ ਪਿੰਡਾਂ ਤੇ ਵੀ ਲੋਕਾਂ ਨਾਲ ਸੰਬੰਧ ਕੀਤਾ ਸੀ, ਕੁਛ ਬੰਦੇ ਦੇਖਣ ਆਏ ਤੇ ਜਦ ਦੇਖਿਆ ਇੱਥੇ ਤੇ ਹਾਲਾਤ ਬਹੁਤ ਮਾੜੇ ਹੈ। ਤੇ ਹੁਣ ਅਸੀਂ ਪਿੱਛੇ ਆਪਣੇ ਮਿੱਤਰ ਸੱਜਣਾ ਨੂੰ ਉਡੀਕ ਰਹੇ ਹਾਂ। ਇਹ ਪੁਲ ਨੂੰ ਅੱਜ ਅਸੀਂ ਪ੍ਰਸ਼ਾਸਨ ਵੀ ਆਇਆ ਵਾ, ਉਹਨਾਂ ਨੂੰ ਬੇਨਤੀ ਕਰੀ ਹੈ ਵੀ ਤੁਸੀਂ ਪੱਟ ਦਿਓ, ਨਹੀਂ ਤਾਂ ਅਸੀਂ ਅੱਜ ਪੁੱਟ ਕੇ ਜਾਵਾਂਗੇ। ਜਦ ਤੱਕ ਪੁੱਟਿਆ ਨਹੀਂ ਜਾਂਦਾ ਅਸੀਂ ਨਾ ਰੋਟੀ ਖਾਣੀ ਨਾ ਪਾਣੀ ਪੀਣਾ, ਫਿਰ ਪਾਣੀ ਨਾਲ ਹੜ੍ਹ ਕੇ ਵੀ ਮਰਨਾ। ਉਹਦੇ ਨਾਲ ਹੁਣ ਅਸੀਂ ਬਜ਼ੁਰਗ, ਅਸੀਂ ਤਾਂ ਉਮਰਾਂ ਭੋਗ ਲਈਆਂ, ਅਸੀਂ ਮਰ ਜਾਵਾਂਗੇ ਤਾਂ ਸਾਡੇ ਬੱਚੇ ਸੁੱਖ ਕਰਨਗੇ। ਤੇ ਇਸ ਸੋਚ ਨੂੰ ਲੈ ਕੇ ਅੱਜ ਸਤਲੁਜ ਦਰਿਆ ਵਿੱਚ ਬੈਠੇ ਹਾਂ। ਕਿ
ਕਿੱਡੀ ਕਿੱਡੀ ਮਾਈਨਿੰਗ?
ਇਹ ਤਾਂ ਦੇਖੋ ਜੀ ਤੁਸੀਂ ਵੀਹ ਵੀਹ ਪੰਜਾਹ ਪੰਜਾਹ ਫੁੱਟ ਪੰਜਾਹ ਪੰਜਾਹ ਫੁੱਟ ਡੂੰਘਾ ਪਾਣੀ ਆ, ਅਸੀਂ ਦਿਖਾ ਸਕਦੇ ਹਾਂ ਤੁਹਾਨੂੰ। ਆਹ ਦੇਖ ਲਓ ਇੱਥੇ ਪੰਜਾਹ ਫੁੱਟ, ਮੈਂ ਕਹਿੰਦਾ ਸਾਨੂੰ ਜੋ ਮਰਜ਼ੀ ਸਜ਼ਾ ਦੇ ਦਿਓ ਜੇ ਇੱਥੇ ਪੰਜਾਹ ਫੁੱਟ ਪਾਣੀ ਨਾ ਹੋਵੇ। ਕੋਈ ਇਹਨਾਂ ਦਾ ਵਿਭਾਗ ਵਾਲਾ ਮਿਣਤੀ ਕਰਨ ਵਾਲਾ ਦੇਖ ਲਵੇ ਕੋਈ, ਜੇ ਅਸੀਂ ਗਲਤ ਬੋਲਦੇ ਹਾਂ ਸਾਨੂੰ ਸਜ਼ਾ ਦੇ ਦੇਣ, ਨਹੀਂ ਤਾਂ ਇਹ ਹੱਕਦਾਰ ਹੈ, ਇਹਨਾਂ ਨੂੰ ਸਜ਼ਾ ਦੇਣੀ ਹੈ। ਜੇ ਇਸ ਇਹ ਸਰਕਾਰਾਂ ਨੇ ਨਾ ਦਿੱਤੀ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਧਰਤੀ ਹੈ, ਇਸ ਸਤਲੁਜ ਵਿੱਚੋਂ ਪਵਿੱਤਰ ਜਲ ਲੈ ਕੇ ਮਹਾਰਾਜ ਨੇ ਅੰਮ੍ਰਿਤ ਦਾ ਅੰਮ੍ਰਿਤ ਤਿਆਰ ਕੀਤਾ, ਜਿਹਦੇ ਨਾਲ ਸ਼ਕਤੀ ਬਖਸ਼ੀ ਆ ਮਹਾਰਾਜ ਨੇ ਨੇਕੀ ਬਦੀ ਦੀ ਜੰਗ ਕਰਨ ਦੀ, ਖਾਲਸੇ ਦਾ ਜਨਮ ਹੋਇਆ ਤੇ ਉਸ ਜਲ ਦੀ ਅੱਜ ਇਹ ਬਰਬਾਦੀ ਕਰ ਰਹੇ ਲੋਕ। ਇਹ ਅਸੀਂ ਕਿਸੇ ਵੀ ਕੀਮਤ ਤੱਕ ਹੋਣ ਨਹੀਂ ਦੇਣੀ ਚਾਹੁੰਦੇ।
ਅ, ਸਾਨੂੰ ਅ, ਅੱਜ ਹੀ ਪਿੰਡ ਵਾਸੀਆਂ ਵੱਲੋਂ ਪਿੰਡ ਗੋਬਿੰਦਗੜ੍ਹ ਬੇਲਾ, ਪਿੰਡ ਅਮਰਪੁਰ ਬੇਲਾ, ਮੋਠਾਪੁਰ, ਇਹਨਾਂ ਪਾਸੇ ਦੇ ਪਿੰਡਾਂ ਵੱਲੋਂ ਕਾਫੀ ਸ਼ਿਕਾਇਤਾਂ ਪ੍ਰਾਪਤ ਹੋਈਆਂ ਸੀਗੀਆਂ ਕਿ ਇੱਥੇ ਕਾਫੀ ਮਾਈਨਿੰਗ ਹੋ ਰਹੀ ਹੈ ਕੁਝ ਕੁਝ ਜਗ੍ਹਾ ਤੇ। ਤੇ ਅਸੀਂ ਮੌਕਾ ਦੇਖਿਆ ਆਪਣੀ ਟੀਮ ਦੇ ਨਾਲ ਅੱਜ ਨਾ ਅ, ਕੁਝ ਜਗ੍ਹਾ ਤੇ ਨਜਾਇਜ਼ ਮਾਈਨਿੰਗ ਪਾਈ ਗਈ ਹੈ। ਪਿੰਡ ਵਾਲਿਆਂ ਵੱਲੋਂ ਹੀ ਦੱਸਿਆ ਗਿਆ ਕਿ ਕੁਝ ਕੁ ਜਗ੍ਹਾ ਤੇ ਪਿੱਛੇ ਕਾਰਵਾਈ ਹੋਈ ਹੈ। ਉਹ ਪੁਲਿਸ ਪ੍ਰਸ਼ਾਸਨ ਨਾਲ ਆਇਆ ਹੋਇਆ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੇਰੇ ਤਫਤੀਸ਼ ਹੈ। ਅ, ਉਸ ਤੋਂ ਇਲਾਵਾ ਇੱਕ ਸਾਨੂੰ ਆਰਜੀ ਰਸਤਾ ਮਿਲਿਆ ਹੈ, ਜਿਹੜਾ ਕਿ ਇਹ ਪ੍ਰਤੀਤ ਹੁੰਦਾ ਹੈ ਕਿ ਮਾਈਨਿੰਗ ਕਰਨ ਲਈ ਵਰਤਿਆ ਜਾ ਰਿਹਾ ਸੀਗਾ। ਉਹਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।